ਔਰ ਸᱮ ਐਸ ਐਚਓ ਜੋਧੇਵਾਲ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ ਤੇ ਇਹਨਾਂ ਨੇ ਦੋ ਜਿਹੜੇ ਕੀ ਆਪਾਂ ਕਹਿ ਸਕਦੇ ਹਾਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਤਕਰੀਬਨ ਕੁੱਲ 11 ਵਾਰਦਾਤਾਂ ਜਿਹੜੀਆਂ ਨਾਰਥ ਸਬਡਿਵੀਜ਼ਨ ਦੇ ਏਰੀਆ ਦੇ ਵਿੱਚ ਕੀਤੀਆਂ ਸੀਗੀਆਂ ਤਾਂ ਇਹਦੇ ਵੱਲੋਂ ਐਸ ਐਚਓ ਜੋਧੇਵਾਲ ਵੱਲੋਂ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਇੱਕ ਦਾ ਨਾਮ ਜੌਨੀ ਇੱਕ ਦਾ ਨਾਮ ਹਰਪ੍ਰੀਤ ਸਿੰਘ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਇੱਕ ਜਿਹੜਾ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਇੱਕ ਐਕਟਿਵਾ ਚੋਰੀ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਨੌ ਜਿਹੜੇ ਮੋਬਾਈਲ ਸੀਗੇ ਉਹ ਸਨੈਚ ਕੀਤੇ ਸੀਗੇ ਉਹ ਰਿਕਵਰ ਕੀਤੇ ਨੇ ਤੇ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਉਸ ਤੋਂ ਬਾਅਦ ਅੱਗੇ ਉਹ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਜਿਹੜਾ ਦੋਸ਼ੀ ਵਿੱਚ ਜੌਨੀ ਹੈ ਉਹਦੇ ਖਿਲਾਫ ਪਹਿਲਾਂ 4 ਮੁਕੱਦਮੇ ਦਰਜ ਨੇ ਤੇ ਮਾਰਚ ਦੇ ਮਹੀਨੇ ਵਿੱਚ ਹੀ ਜੇਲ੍ਹ ਵਿੱਚੋਂ ਬੇਲ ਹੋ ਕੇ ਬਾਹਰ ਆਇਆ ਜਿਹੜਾ ਦੂਜਾ ਦੋਸ਼ੀ ਹੈ ਹਰਪ੍ਰੀਤ ਸਿੰਘ ਉਹਦੇ ਖਿਲਾਫ ਇੱਕ ਪਹਿਲਾ ਪਰਚਾ ਦਰਜ ਹੈ ਸਟ੍ਰੈਚਿੰਗ ਦਾ ਤੇ ਉਹ ਵੀ ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋ ਕੇ ਬਾਹਰ ਆਇਆ ਇਹ ਦੋਨੋਂ ਜੀ ਇੱਕ ਪਿੰਡ ਕਸਵਾ ਦਾ ਰਹਿਣ ਵਾਲਾ ਇੱਕ ਨੂਰਵਾਲਾ ਰੋਡ ਦਾ ਰਹਿਣ ਵਾਲਾ ਪਰ ਟਿਕਲੋ ਵੀ ਕੋਸਲਾ ਕੇ ਦੀ ਜ਼ਿਆਦਾ ਬਾਰ ਸਨੇਚਿੰਗ ਬਿਲਕੁਲ ਜਿਹੜਾ ਨਾਰਥ ਸਬ ਡਿਵੀਜ਼ਨ ਦਾ ਆਪਾਂ ਕਹਿ ਸਕਦੇ ਹਾਂ ਜੋਦੇਵਾਲ ਸਲੇਮ ਟਾਬਰੀ ਦਰੇਸੀ ਇਹ ਏਰੀਆ ਜਿਹੜਾ ਐਕਟਿਵ ਸੀਗੇ ਇਹ ਵਹੀਕਲ ਚੋਰੀ ਵੀ ਕਰਦੇ ਸੀਗੇ ਜਿਵੇਂ ਕਿ ਮੋਟਰਸਾਈਕਲ ਚੋਰੀ ਕੀਤਾ ਐਕਟਿਵਾਂ ਚੋਰੀ ਕੀਤੇ ਤੇ ਫਿਰ ਇਹੀ ਚੋਰੀ ਛੋ ਦਾ ਜਿਹੜੇ ਵਹੀਕਲ ਸੀਗੇ ਇਹਨਾਂ ਦੇ ਉੱਪਰ ਬੈਠ ਕੇ ਜਾ ਕੇ ਤੇ ਸਨੇਚਿੰਗ ਕਰਦੇ ਸੀਗੇ ਤੇ ਸਨੇਚਿੰਗ ਵਾਲੇ ਸੀ ਨੌ ਮੋਬਾਈਲ ਫੋਨ ਜਿਹੜੇ ਉਹ ਵੀ ਰਿਕਵਰ ਕੀਤੇ ਨੇ ਉਹਨਾਂ ਸੀ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤੇ ਅਗਰ ਕੁਝ ਨਸ਼ੇ ਵਾਲਾ ਹੈ ਤਾਂ ਉਹ ਕਾਰਵਾਈ ਕਰਦੇ ਹੋ ਤੁਹਾਡੇ ਸਾਹਮਣੇ ਪੇਸ਼ ਕਰਦੇ ਜਿਹੜੀ ਜ਼ਮਾਨਤ ਤੇ ਆਏ ਨੇ ਪਹਿਲੇ ਚੋਰੀ ਕਰਕੇ ਟਟਾਈ ਦੇ ਜਿੰਦਗੀ ਬਿਲਕੁਲ ਆਲਰੇਡੀ ਇਹਨਾਂ ਤੇ ਚੋਰੀ ਤੇ ਸਨੇਚਿੰਗ ਦੇ ਪਰਚੇ ਜਿਹੜੇ ਨੇ ਉਹ ਸਾਰੇ ਚੋਰੀ ਤੇ ਸਨੇਚਿੰਗ ਦੇ ਪਰਚੇ ਹੀ ਪਹਿਲਾਂ ਦਰਜ ਸਰ ਆਪਣੇ ਜਿਹੜਾ ਲਖੇ ਰਿਹਾ ਵਾਸੀ ਕੀ ਮੈਸੇਜ ਜਣਾ ਜਾ ਰਿਹਾ ਆਪ ਜੀ ਜਿਹੜਾ ਦੁਵਾਉਗਾ ਜੇ ਦੁਵਾਉਣ ਦੇ ਸਿਰ ਇਹ ਜਿੰਨੀਆਂ ਵੀ ਦੇਖੋ ਜੀ ਕੋਈ ਸਨੇਚਿੰਗ ਹੁੰਦੀ ਹੈ ਅਸੀਂ ਉਹਨੂੰ ਪ੍ਰੈਸ ਕਰ ਰਹੇ ਹਾਂ ਵੱਧ ਤੋਂ ਵੱਧ ਜਿਹੜੀ ਰਿਕਵਰੀ ਇਹ ਹੋ ਰਹੀ ਹੈ ਤੇ ਕੋਈ ਵੀ ਜਿਹੜੀ ਸਨੇਚਿੰਗ ਜਾਂ ਕੋਈ ਚੋਰੀ ਹੈ ਜਾਂ ਕੋਈ ਹੋਰ ਕੋਈ ਵਾਰਦਾਤ ਹੈ ਕੋਈ ਵੀ ਕਰਾਇਮ ਉਹਨੂੰ ਸੇ ਟ੍ਰੇਸ ਕਰਾਂਗੇ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੱਧ ਤੋਂ ਵੱਧ ਜਿਹੜੀ ਹੈ ਸਜ਼ਾ ਦਲਾ ਦੇਣਗੇ ਸਰਕਰ ਦਾ ਮੈਂ ਦਾ ਲਾਸਟ ਟੈਕ ਟੈਟੀ ਆ ਡੀਜੀਸੀ ਬਹੁਤ ਆਬਦ ਹੁੰਦੀ ਹੈ ਆਪਣੇ ਅਲੱਗ ਕਿਸਾ ਸੀਪੀਟੀ ਅਤੇ ਐਸਐਸਪੀ ਨੂੰ ਆਧਰਾ ਕੇ ਦੇ ਦਿੱਤਾ ਪੁਰੇ ਅ ਦਸ਼ੇ ਵਕਤ ਇਹ ਲਗੜਿਆ ਅਮੀ ਬਸਤੀ ਜੋਦੇਵਾਲ ਗਲ ਜਿਆਵੇ ਨੋਟ ਕਰਾ ਲਿਆ ਗਿਆ ਵੀ ਤਾਂ ਉਸ ਲੱਗ ਕੇ ਜੇ ਗੈਸ ਹੋ ਰਹੀ ਹੈ ਕਾਫੀ ਇੰਡਸਟਰੀ ਹਜਮ ਕਾਬਤ ਕਰ ਸਕੀ ਲੱਗਦਾ ਵੀ ਪੂਰੀ ਇਨੈਕਸ਼ਨ ਮੋਰਚਾ ਹੈ ਪੰਜਾਬ ਨੂੰ ਜਾਣਾ ਚਾਹੀਦਾ ਜੋ ਦੇਖੋ ਸਾਨੂੰ ਮਾਨਯੋਗ ਬੀਜੀਪੀ ਪੰਜਾਬ ਤੇ ਮਾਨਯੋਗ ਸੀਪੀ ਸਰਦੀ ਇਨਸਟਰਕਸ਼ਨਸ ਨੇ ਉਹਦੇ ਤਹਿਤ ਅਸੀਂ ਜਿਹੜੀ ਕਾਰਵਾਈ ਜਿਹੜੀ ਸਾਡੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਚੱਲ ਰਿਹਾ ਤੇ ਉਹਦੇ ਤਹਿਤ ਅਸੀਂ ਜਿਹੜੀ ਇਹ ਪੂਰੀ ਕਾਰਵਾਈ ਕਰ ਰਹੇ ਹਾਂ ਬਹੁਤ ਅਸੀਂ ਜਿਹੜੀ ਆਲਮੋਸਟ ਡੇਲੀ ਸਾਡੀ ਐਨਡੀਪੀਐਸ ਦੇ ਐਫਆਈਆਰ ਰਜਿਸਟਰ ਹੋ ਰਹੀਆਂ ਨੇ ਜਿਹੜੇ ਕੋਈ ਅੱਗੇ ਸਪਲਾਈਅਰਸ ਨੇ ਉਹਨਾਂ ਦੇ ਖਿਲਾਫ ਅਸੀਂ ਐਫਆਈਆਰ ਰਜਿਸਟਰ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜੇ ਕੋਈ ਸਾਨੂੰ ਲੱਗਦਾ ਸਿਰਫ ਡਰਗ ਐਡਿਕਟ ਹੈ ਉਹ ਸਪਲਾਇਰ ਨਹੀਂ ਹੈ ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਐਨਡੀਪੀਐਸ ਸੈਕਸ਼ਨ 64ਏ ਦੇ ਤਹਿਤ ਜਿਹੜਾ ਅਸੀਂ ਡੀਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਜਮਾ ਕਰਾ ਰਹੇ ਹਾਂ ਤੇ ਜਿਹੜਾ ਸਾਡਾ ਇਸ ਤੋਂ ਇਲਾਵਾ ਅਸੀਂ ਪਬਲਿਕ ਆਊਟਰੀ ਚ ਪ੍ਰੋਗਰਾਮਸ ਹੈ ਜਿਹੜੇ ਉਹ ਵੀ ਕਾਉਂਸਲਿੰਗ ਹੈ ਉਹ ਵੀ ਕਰ ਰਹੇ ਹਾਂ ਤੇ ਜੋ ਸਰ ਪੰਜਾਬ ਸਰਕਾਰ ਨੇ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਡੈਡਲਾਈਨ ਦਿੱਤੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਉੱਤੇ ਖਰੇ ਉਤਰਾਂਗੇ ਤੇ ਵੱਧ ਤੋਂ ਵੱਧ ਪੂਰੀ ਆਪਣੀ ਤੰਦਹੀ ਨਾਲ ਕੋਸ਼ਿਸ਼ ਕਰਕੇ ਨਸ਼ੇ ਨੂੰ ਪੰਜਾਬ ਚ ਨਸ਼ੇ ਨੂੰ ਖਤਮ ਕਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਅਈ ਮੈਂ ਵੀ ਬਿਲਕੁਲ ਸਫੀਸ਼ੀਐਂਟ ਟਾਈਮ ਹੈਕ ਬਿਨਾਂ ਬਹੁਤ ਇੰਚਾਦਰ ਦੇ ਬੈਟ ਬੈਰੀਟ ਅਭੀ ਉਸੇ ਦਾ ਪਲਾਨ ਤੇ ਆਪਰੇਸ ਕਾਫੀ ਰਿਕਵਰ ਦੀ ਹੋ ਰਹੀ ਹੈ ਨਾ ਸ਼ਕਲ ਦੇ ਨਹੀਂ ਬਿਲਕੁਲ ਜੀ ਸਾਡੇ ਲੋਕਾਂ ਦੀ ਨਾਲ ਸਪੋਰਟ ਦੇ ਨਾਲ ਅਗਰ ਲੋਕ ਪੂਰੀ ਤਰੀਕੇ ਨਾਲ ਸਪੋਰਟ ਕਰਨਗੇ ਤਾਂ ਬਿਲਕੁਲ ਜਿਹੜਾ ਹੈ ਕੋਈ ਵੀ ਕੰਮ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਹੋ ਸਕਦਾ ਤੇ ਜੇ ਲੋਕਾਂ ਦੀ ਮੀਡੀਆ ਦੀ ਸਪੋਰਟ ਹੋਏਗੀ ਤਾਂ ਅਸੀਂ ਬਿਲਕੁਲ ਇਹਨੂੰ ਜਿਹੜਾ ਕਰਾਂਗੇ